ਹੋਰ ਵੀ ਨਹੀਂ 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 ਤੁਸੀਂ ਮੇਰੀ ਗੱਲ ਤਾਂ ਸੁਣੋ ਅੱਜ ਮੈਂ ਅੱਡਾ ਲਾਇਆਗਾ ਤੁਸੀਂ ਇਹ ਸ਼ਾਮ ਨੂੰ ਲਾਉਂਦੇ ਦੇ ਕਿਦੋਂ ਲਾਉਂਦੇ ਜੀ ਨਹੀਂ ਥੋੜਾ ਦੱਸੋ ਤਾਂ ਸਹੀ ਇਹ ਜਿਹੜਾ ਅੱਡਾ ਲਾਇਆ ਕਾਰਪੋਰੇਸ਼ਨ ਦੀ ਪਰਚੀ-ਪੁਰਚੀ ਲਈਤੀ ਤੁਸੀਂ ਕੋਈ ਪਰਚੀ ਹੈਂ ਪਰਚੀ ਲਈਤੀ ਹੋਈ ਹੈ ਜੀ ਆਹ ਦੇਖੋ ਜੀ ਇੱਥੇ ਅੱਡਾ ਲੱਗਿਆ ਹੋਇਆਗਾ ਕਾਰਪੋਰੇਸ਼ਨ ਦੀ ਜਗ੍ਹਾ ਆ ਤੇ ਕਿੰਨਾ ਅੱਡਾ ਮੱਲਿਆ ਹੋਇਆ ਕਿੰਨੀ ਜਗ੍ਹਾ ਮੱਲੀ ਹੋਈ ਆ ਤੇ ਸੜਕ ਫਾਟਕ ਤੇ ਜਦੋਂ ਫਾਟਕ ਬੰਦ ਹੁੰਦਾ ਹੈ ਪੂਰੀ ਤਰ੍ਹਾਂ ਜਾਮ ਲੱਗ ਜਾਂਦਾ ਤੁਸੀਂ ਦੇਖੋ ਜਦੋਂ ਜਾਮ ਲੱਗ ਜਾਂਦਾ ਤਾਂ ਲੋਕਾਂ ਨੂੰ ਨਿਕਲਣ ਵਾਸਤੇ ਵੀ ਰਾਹ ਨਹੀਂ ਹੁੰਦਾ ਇੱਥੇ ਤੇ ਚਾਰੇ ਪਾਸੇ ਤੁਸੀਂ ਦੇਖੋ ਰੇੜੀਆਂ ਲੱਗੀਆਂ ਹੋਈਆਂ ਸੜਕ ਦੇ ਉੱਤੇ ਰੇੜੀਆਂ ਲੱਗੀਆਂ ਹੋਈਆਂ ਸੜਕ ਤੇ ਰੇੜੀਆਂ ਲਾ ਕੇ ਲੋਕ ਜਿਹੜਾ ਜਦੋਂ ਫਾਟਕ ਖੁੱਲਦਾ ਹੈ ਤਾਂ ਲੋਕਾਂ ਨੂੰ ਬੁਰੀ ਤਰ੍ਹਾਂ ਜਿਹੜਾ ਜਾਮ ਦਾ ਸਾਹਮਣਾ ਕਰਨਾ ਪੈਂਦਾ ਸਕੂਲੀ ਬੱਚੇ ਵੀ ਜਿਹੜੇ ਆ ਵੀ ਇੱਥੇ ਬਾਜ਼ਾਰ ਵਿੱਚ ਫਸ ਜਾਂਦੇ ਨੇ ਇੰਨੀ ਗਰਮੀ ਵਿੱਚ ਤੇ ਘੰਟਾ ਘੰਟਾ ਇੱਥੋਂ ਨਿਕਲਿਆ ਨਹੀਂ ਜਾਂਦਾ ਤੁਸੀਂ ਦੇਖ ਸਕਦੇ ਜੇ ਕਿਸ ਤਰੀਕੇ ਨਾਲ ਸੜਕ ਤੇ ਜਿਹੜੀਆਂ ਲੱਗੀਆਂ ਹੋਈਆਂ ਨੇ ਰੇੜੀਆਂ ਦੇਖ ਸਕਦੇ ਜੀ ਕਿਸ ਤਰੀਕੇ ਦੇ ਨਾਲ ਜਿਹੜੀਆਂ ਰੇੜੀਆਂ ਇੱਥੇ ਜਗਾ ਜਗਾ ਲੱਗੀਆਂ ਕੋਈ ਆਈਸਕ੍ਰੀਮ ਦੀ ਰੇੜੀ ਹੈ ਬਿਲਕੁਲ ਸੜਕ ਤੇ ਜਗਾ ਨਹੀਂ ਬਚਦੀ ਦੋਨੇ ਪਾਸੇ ਜਿਹੜੀਆਂ ਰੇੜੀਆਂ ਲੱਗੀਆਂ ਹੋਏ ਨੇ ਤੇ ਲੋਕਾਂ ਨੂੰ ਬੱਚਿਆਂ ਨੂੰ ਕਿੰਨੀ ਤਕਲੀਫ ਹੁੰਦੀ ਇੱਥੇ ਆਉਣ ਚ ਤੁਸੀਂ ਦੇਖ ਸਕਦੇ ਜੀ ਜਦੋਂ ਫਾਟਕ ਖੁੱਲਦਾ ਹੈ ਤਾਂ ਲੋਕਾਂ ਕੋਲੋਂ ਨਿਕਲਿਆ ਵੀ ਨਹੀਂ ਜਾਂਦਾ ਤੇ ਜੇ ਕਿਸੇ ਨੂੰ ਪੁੱਛੀਏ ਆਪਾਂ ਤਾਂ ਕੋਈ ਦੱਸ ਕੇ ਰਾਜੀ ਨਹੀਂ ਆ ਚੱਪਲਾਂ ਵਾਲੇ ਨੂੰ ਪੁੱਛਿਆ ਸੀ ਤਾਂ ਉਸਨੇ ਕੋਈ ਵੀ ਜਵਾਬ ਨਹੀਂ ਦਿੱਤਾ ਤਾਂ ਤੁਸੀਂ ਦੇਖ ਸਕਦੇ ਜੀ ਕੰਮ ਤੋਂ ਕੰਮ ਘਾਟ ਤੋਂ ਘਾਟ ਉਸਨੇ ਕਾਸ ਫੋੜ ਤੋਂ 15 ਫੁੱਟ ਜਗ੍ਹਾ ਜਿਹੜੀ ਆ ਰੋਕ ਕੇ ਰੱਖੀ ਹੋਈ ਆ ਪਰ ਦੱਸ ਨਹੀਂ ਰਿਹਾ ਤੁਸੀਂ ਦੇਖ ਸਕਦੇ ਚਾਰੇ ਪਾਸੇ ਰੇੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਆ ਜਿਹੜਾ ਦੇਖੋ ਚੱਪਲਾਂ ਵਾਲਾ ਜਿਹੜਾ ਤੁਸੀਂ ਦੇਖ ਸਕਦੇ ਜੇ ਇਹ ਹੋਰ ਵੀ ਤੁਸੀਂ ਦੇਖ ਸਕਦੇ ਫਾਟਕ ਦੇ ਵਾਲੇ ਤੋਂ ਵਾਲੇ ਸਾਰੇ ਕਿਤੇ ਜਿਹੜੀਆਂ ਰੇੜੀਆਂ ਲੱਗੀਆਂ ਹੋਈਆਂ ਨੇ ਲੋਕਾਂ ਨੂੰ ਆਉਣ ਜਾਣ ਵਿੱਚ ਬਹੁਤ ਹੀ ਮੁਸ਼ਕਲ ਦਾ ਸਾਹਮਣਾ